ਅੱਜ ਭਵਾਨੀਗੜ੍ਹ ਪੁਲਿਸ ਵੱਲੋਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸਰਤਾਜ ਸਿੰਘ ਚਹਿਲ ਐਸਐਸਪੀ ਸੰਗਰੂਰ ਦੇ ਹੁਕਮਾਂ ਤਹਿਤ ਗੁਰਦੀਪ ਸਿੰਘ ਡੀਐਸਪੀ ਭਵਾਨੀਗੜ੍ਹ ਤੇ ਥਾਣਾ ਮੁਖੀ ਗੁਰਨਾਮ ਸਿੰਘ ਭਵਾਨੀਗੜ੍ਹ ਵੱਲੋਂ ਨਸ਼ੇ ਦਾ ਧੰਦਾ ਕਰਨ ਵਾਲੇ ਸਮਗਲਰਾਂ ਪਰ
ਹਾਂਜੀ ਸਰ ਜੀ, ਐਸ ਡੀ ਓ ਸਾਹਿਬ ਅੰਮ੍ਰਿਤਪਾਲ ਜੀ। ਹਾਂਜੀ ਸਰ, ਪੱਤਰਕਾਰ ਰਾਜ ਖੁਰਮੀ ਭਵਾਨੀਗੜ੍ਹ ਤੋਂ ਬੋਲ ਰਿਹਾ ਸੀ। ਹਾਂਜੀ ਸਰ, ਉਰੇ ਨਾਅਰੇਬਾਜ਼ੀ ਕੀਤੀ ਗਈ ਹੈ ਆਪਣੇ ਭਵਾਨੀਗੜ੍ਹ ਕੈਂਚੀਆਂ ਦੇ ਵਿੱਚ, ਸੂਏ 'ਚ ਪਾਣੀ ਪੂਣੀ ਦੀ ਪ੍ਰੋਬਲਮ ਆ ਰਹੀ ਹੈ ਵੀ ਪਾਣੀ ਨਹੀਂ ਆ ਰਿਹਾ ਇੱਧਰ।
ਠੀਕ ਹੈ ਜੀ, ਪਾਣੀ ਪਿੱਛੇ ਬਾਰਿਸ਼ਾਂ ਹੋਈਆਂ ਸੀ, ਉਹਦੇ ਕਰਕੇ ਘਟਾਇਆ ਜੀ।
ਰੋਜ਼ਾਨਾ ਰੇਡਾਂ ਕਰਕੇ ਰਿਕਵਰੀ ਕਰਕੇ ਮੁਕੱਦਮੇ ਦਰਜ ਕਰਵਾਏ ਜਾ ਰਹੇ ਹਨ।
ਪਹਿਲਾਂ ਪਾਣੀ ਜ਼ਿਆਦਾ ਸੀ, ਉਦੋਂ ਵੀ ਨਾਅਰੇਬਾਜ਼ੀ ਕੀਤੀ ਸੀ ਜ਼ਿਆਦਾ, ਹੁਣ ਬਾਰਿਸ਼ਾਂ ਕਰਕੇ ਘਟਾਇਆ ਸੀ, ਫਿਰ ਵਧਾ ਦਿੱਤਾ।
ਇਸ ਤੋਂ ਇਲਾਵਾ ਭਵਾਨੀਗੜ੍ਹ ਰੋਜ਼ਾਨਾ ਨਸ਼ਿਆਂ ਖਿਲਾਫ ਚੱਲ ਰਹੀ ਮੁਹਿੰਮ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਲਈ ਜ਼ਮੀਨੀ ਪੱਧਰ ਤੇ ਆਪ ਪਹੁੰਚ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ।
ਵੀ ਟਾਈਮ ਕਿੰਨਾ ਕੁ ਲੱਗ ਸਕਦਾ ਜੀ?
ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਮੀਟਿੰਗਾਂ ਵਿੱਚ ਪ੍ਰਭਾਵਿਤ ਹੋ ਕੇ ਨੌਜਵਾਨ ਨਸ਼ਾ ਛੱਡਣ ਲਈ ਤਿਆਰ ਹੋਣ।
ਡਿਮਾਂਡ ਭੇਜੀ ਹੋਈ ਜੀ, ਅੱਜ ਸ਼ਾਮ ਤੋਂ ਪਾਣੀ ਮਤਲਬ ਰੋਪੜ ਤੋਂ ਆਉਣਾ ਪਾਣੀ ਡਿਮਾਂਡ ਵੀ ਅਸੀਂ ਭੇਜਦੇ ਹਾਂ, ਤਾਂ ਇੱਕ ਤੋਂ ਡੇਢ ਦਿਨ ਲੱਗ।
ਇਸ ਮੌਕੇ ਅੱਜ ਚਾਰ ਨੌ ਨੌਜਵਾਨਾਂ ਨੇ ਨਸ਼ਾ ਛੱਡਣ ਦੀ ਸਹੁੰ ਖਾਧੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਜੀ।
ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਜਿਹੜਾ ਕੁਛ ਨੌਜਵਾਨ ਹੈ ਜੀ, ਜਿਨ੍ਹਾਂ ਨੂੰ ਨਸ਼ਾ ਛੁਡਵਾ ਕੇ ਤੁਸੀਂ ਭੇਜ ਰਹੇ ਹੋ।
ਇਸ ਤਰ੍ਹਾਂ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਨਸ਼ੇ ਦਾ, ਖਾਸ ਤੌਰ 'ਤੇ ਚਿੱਟੇ ਦਾ ਰੁਝਾਨ ਦੀਆਂ ਜੜ੍ਹਾਂ ਬਹੁਤ ਜ਼ਿਆਦਾ ਡੂੰਘੀਆਂ ਫੈਲ ਚੁੱਕੀਆਂ ਨੇ, ਉਹਨੂੰ ਲੈ ਕੇ ਪੰਜਾਬ ਸਰਕਾਰ, ਸਾਡੇ ਜੀ ਡੀ ਜੀ ਪੀ ਸਾਹਿਬਾਨ, ਖਾਸ ਤੌਰ 'ਤੇ ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਸਰਤਾਜ ਸਿੰਘ ਜੀ ਚਹਿਲ ਸਾਹਿਬ ਵੱਲੋਂ ਸਮੇਂ-ਸਮੇਂ ਸਿਰ ਸਾਡੇ ਨਾਲ ਮੀਟਿੰਗਾਂ ਕਰਕੇ ਉਹਨਾਂ ਨੇ ਭਵਾਨੀਗੜ੍ਹ ਜਿਵੇਂ ਪੈਂਹਠ ਪਿੰਡ ਪੈਂਦੇ ਆ, ਹਰ ਪਿੰਡ 'ਚ ਕਮੇਟੀਆਂ ਬਣਾਈਆਂ, ਵਿਲਿੰਗ ਹੋ ਕੇ ਦਸ ਬੰਦੇ, ਪੰਦਰਾਂ ਬੰਦੇ, ਜਿੰਨੇ ਮਰਜ਼ੀ ਉਹ ਰਜਿਸਟਰਡ ਹੋਣਗੀਆਂ। ਇਸ ਤੋਂ ਇਲਾਵਾ ਇੱਕ ਜਾਂ ਦੋ ਪਿੰਡ 'ਚ ਘੱਟੋ ਘੱਟ ਹਰ ਰੋਜ਼ ਹੀ ਮੀਟਿੰਗਾਂ ਕਰਦੇ ਆ, ਲੋਕਾਂ ਨੂੰ ਇਕੱਠੇ ਕਰਕੇ ਜਿਹੜੇ ਨਸ਼ੇ ਦਾ ਪੈ ਰਿਹਾ ਨੌਜਵਾਨ ਪੀੜ੍ਹੀ 'ਤੇ ਮਾੜੇ ਪ੍ਰਭਾਵ ਤੋਂ ਜਾਣੂ ਕਰਾਉਂਦੇ ਹਾਂ, ਉਹਨਾਂ ਨੂੰ ਸਪਸ਼ਟ ਦੱਸਦੇ ਹਾਂ ਕਿ ਤੁਹਾਡਾ ਸਰਕਾਰ ਵੱਲੋਂ ਮੁਫਤ ਇਲਾਜ ਕਰਾਇਆ ਜਾ ਸਕਦਾ ਹੈ, ਤੁਸੀਂ ਹੁਣ ਨਸ਼ੇ ਦੀ ਦਲਦਲ 'ਚੋਂ ਨਿਕਲ ਸਕਦੇ ਹੋ, ਇੱਕ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਹੋ। ਜੇਕਰ ਹੁਣ ਨਹੀਂ ਛੱਡੋਗੇ ਤਾਂ ਜਿਹੜੀਆਂ ਇਹਦੀਆਂ ਲਾਸਟ ਹੈ, ਮੌਤ ਹੈ ਇਹਦਾ ਐਂਡ। ਅਤੇ ਉਸ ਤੋਂ ਸਾਡਾ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਪ੍ਰੇਰਿਤ ਕਰਨ 'ਤੇ ਇੱਕ ਉਹਨਾਂ ਨੂੰ ਪੁਲਿਸ ਅਫਸਰ ਨਹੀਂ, ਇੱਕ ਪਰਿਵਾਰਕ ਮੈਂਬਰ ਦੀ ਤੌਰ 'ਤੇ ਉਹਨਾਂ 'ਚ ਵਿਚਰ ਕੇ ਉਹਨਾਂ ਨੂੰ ਸਮਝਾਇਆ ਗਿਆ, ਜਿਨ੍ਹਾਂ ਦੇ ਨਤੀਜੇ ਤੁਹਾਡੇ ਸਾਹਮਣੇ ਨੇ। ਕੁਛ ਅਸੀਂ ਪਹਿਲਾਂ ਵੀ ਕੁਛ ਨੌਜਵਾਨ ਭਰਤੀ ਕਰਵਾਏ ਆ ਇੱਥੇ ਘਾਬਦਾਂ ਸੈਂਟਰ ਦੇ ਵਿੱਚ, ਬਿਲਕੁਲ ਫ੍ਰੀ ਇਹਨਾਂ ਦਾ ਬੜੇ ਵਧੀਆ ਢੰਗ ਨਾਲ ਇਲਾਜ ਕਰਕੇ। ਜੇ ਕਿ ਲੋਕਾਂ ਦੇ ਵਿੱਚ ਡਰ ਹੈ ਕਿ ਉੱਥੇ ਮਾਰ ਕੁੱਟ ਜਾਂ ਕੁਛ ਵੀ ਹੁੰਦੀ ਹੈ, ਬਿਲਕੁਲ ਝੂਠ ਹੈ। ਇਹਨਾਂ ਨੂੰ ਬਕਾਇਦਾ ਉੱਥੇ ਕਾਉਂਸਲਿੰਗ ਕੀਤੀ ਜਾਊਗੀ, ਮਾਨਸਿਕ ਤੌਰ 'ਤੇ ਵੀ ਤਿਆਰ ਕੀਤਾ ਜਾਊਗਾ ਕਿ ਨਸ਼ਿਆਂ ਦੇ ਮਾੜੇ ਪ੍ਰਭਾਵ ਕੀ ਨੇ, ਅਤੇ ਇਸ ਤੋਂ ਇਲਾਵਾ ਮੈਡੀਸਨ ਨਾਲ ਵੀ ਕਿ ਇਹਨਾਂ ਨੂੰ ਬਗੈਰ ਕਿਸੇ ਤੋੜ ਤੋਂ ਇਹਨਾਂ ਨੂੰ ਨਸ਼ਾ ਛੁਡਾਇਆ ਜਾਊਗਾ।
ਕਿਸ ਤਰੀਕੇ ਨਾਲ ਲੱਗਦਾ ਜਿਵੇਂ ਨੌਜਵਾਨ ਖੁਦ ਤੁਹਾਡੇ ਕੋਲੇ ਆਏ ਨੇ ਨਵੀਂ ਜ਼ਿੰਦਗੀ ਆਪਣੀ ਬਣਾਉਣ ਦੇ ਲਈ, ਅਗਰ ਇਸ ਤਰੀਕੇ ਦੇ ਨਾਲ ਲੱਗਦਾ ਵੀ ਹਾਂ ਜਿਹੜੇ ਕਾਫੀ ਨੌਜਵਾਨ ਇਸ ਦਲਦਲ 'ਚ ਫਸੇ ਹੋਏ ਨੇ ਨਿਕਲ ਜਾਣਗੇ ਉਹ?
ਇਸ ਤੋਂ ਪਹਿਲਾਂ ਹਰ ਕੋਈ ਬੰਦਾ ਡਰਦਾ ਸੀਗਾ ਕਿ ਕਿਸੇ ਦੇ ਬੱਚੇ ਨੂੰ ਅਸੀਂ ਕਿਹਾ ਵੀ ਤੇਰਾ ਨਸ਼ਾ ਲੈਂਦਾ ਜਾਂ ਕੁਛ ਵੀ ਸਾਨੂੰ ਦੱਸਿਆ, ਤਾਂ ਲੋਕ ਡਰਦੇ ਸੀਗੇ ਕਿ ਉਹਦੇ ਘਰ 'ਤੇ ਕੋਈ ਹਮਲਾ ਨਾ ਕਰਦੇ, ਉਹਨੂੰ ਮਾੜਾ ਕੋਈ ਨੁਕਸਾਨ ਨਾ ਪਹੁੰਚਾ ਦੇ। ਪਰ ਜਦੋਂ ਅਸੀਂ ਪਿੰਡਾਂ 'ਚ ਜਾ ਕੇ ਪਰਿਵਾਰਾਂ ਦੇ ਨਾਲ ਵਿਚਰੇ ਇੱਕ ਪਰਿਵਾਰਕ ਮੈਂਬਰਾਂ ਵਾਂਗੂ, ਤਾਂ ਉੱਥੇ ਇਹਨਾਂ ਦੇ ਪਰਿਵਾਰ ਹੀ ਖੁਦ ਸਾਹਮਣੇ ਆਏ, ਕਿਸੇ ਦਾ ਮਾਂ ਕਿਸੇ ਦਾ ਪਿਓ ਆ ਕੇ ਉਹਨਾਂ ਨੇ ਸਾਡੇ ਨਾਲ ਰਾਬਤਾ ਕੀਤਾ ਪਿੰਡ 'ਚ ਸੱਥ 'ਚ ਹੀ ਖੜ੍ਹ ਕੇ ਕਿ ਮੇਰਾ ਬੱਚਾ ਇਸ ਦਲਦਲ ਦੇ ਵਿੱਚ ਫਸ ਗਿਆ, ਉਹ ਨਸ਼ਾ ਛੱਡਣਾ ਚਾਹੁੰਦਾ ਆਪਦੀ ਮਰਜ਼ੀ ਨਾਲ, ਅਤੇ ਕਿਵੇਂ ਵੀ ਕਰਕੇ ਇਹਨਾਂ ਦਾ ਨਸ਼ਾ ਛਡਾਇਆ ਜਾਏ। ਫਿਰ ਅਸੀਂ ਉਹਨਾਂ ਨੂੰ ਵੀ ਸਾਰਾ ਕੁਛ ਦੱਸਿਆ ਵੀ ਤੁਹਾਨੂੰ ਬੇਸ਼ੱਕ ਗਰੀਬ ਹੋ, ਤੁਹਾਨੂੰ ਇੱਕ ਰੁਪਇਆ ਵੀ ਨਹੀਂ ਲੱਗਦਾ ਤੁਹਾਡਾ, ਸਰਕਾਰ ਵੱਲੋਂ ਨਸ਼ਾ ਛਡਾਊ ਕੈਂਪਾਂ ਦੇ ਵਿੱਚ ਫ੍ਰੀ ਨਸ਼ਾ ਛਡਾਇਆ ਜਾਊਗਾ। ਇਹਨਾਂ ਨੂੰ ਨਫ਼ਰਤ ਨਾ ਕੀਤੀ ਜਾਵੇ, ਇਹਨਾਂ ਨੂੰ ਪਿਆਰ ਨਾਲ ਕਾਉਂਸਲਿੰਗ ਕਰਕੇ ਹੀ ਛਡਾਇਆ ਜਾ ਸਕਦਾ। ਉਹਦਾ ਨਤੀਜਾ ਤੁਹਾਡੇ ਸਾਹਮਣੇ ਆ।
ਨਸ਼ਾ ਤਸਕਰਾਂ ਬਾਰੇ ਕੀ ਕਾਰਵਾਈ ਕਰ ਰਹੀ ਹੈ ਜੀ ਪੁਲਿਸ? ਕਿਉਂਕਿ ਨਸ਼ਾ ਤਸਕਰ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਧ ਰਹੇ ਨੇ ਦਿਨੋਂ ਦਿਨ, ਜਿਹੜਾ ਨਸ਼ੇ ਦਾ ਫੈਲਾਅ ਹੈ ਨਸ਼ਾ ਤਸਕਰਾਂ ਕਰਕੇ ਵਧਿਆ ਜਾ ਰਿਹਾ ਹੈ, ਵੀ ਉਹਨਾਂ ਤੇ ਕੀ ਕਾਰਵਾਈ ਹੋਈ?
ਉਹਨਾਂ 'ਤੇ ਇਹ ਹੈ ਕਿ ਤੁਸੀਂ ਆ ਪਿਛਲੇ ਸਾਨੂੰ ਚਾਰ ਪੰਜ ਮਹੀਨੇ ਹੋਏ ਆ, ਮੈਨੂੰ ਵੀ, ਮੈਂ ਫਰਵਰੀ 'ਚ ਆਇਆ ਦੋ ਹਜ਼ਾਰ ਚੌਵੀ 'ਚ, sir Gurnam Singh S H O ਸਾਹਿਬ ਦੇ, ਤੁਸੀਂ ਸਾਡਾ ਰਿਕਾਰਡ ਚੱਕ ਕੇ ਦੇਖ ਲਓ, ਜਿਹੜੇ ਪਿਛਲੇ ਪੰਜ ਸੱਤ ਸਾਲਾਂ 'ਚ ਵੀ ਨਹੀਂ ਇੰਨਾ ਵਧੀਆ ਰਿਜ਼ਲਟ ਮਿਲਿਆ ਹੋਣਾ ਕਿ ਜਿਹੜਾ ਕਿ ਅਸੀਂ ਖਾਸ ਤੌਰ 'ਤੇ ਜਿਵੇਂ ਜੌਲੀਆਂ 'ਤੇ ਖੇੜੀ ਗੱਲਾਂ ਹੋ ਗਿਆ, ਪਿੰਡਾਂ ਦੀ ਨਿਗਰਾਨੀ ਕਰਕੇ ਵੀ ਕਿਹੜੇ ਪਿੰਡਾਂ ਦੇ ਵਿੱਚ ਨਸ਼ਾ ਤਸਕਰ ਨੇ ਕੁਛ ਆ, ਅਤੇ ਤੁਸੀਂ ਖੁਦ ਤੁਹਾਨੂੰ ਅਸੀਂ ਅੰਕੜੇ ਪੇਸ਼ ਕਰ ਦਿੰਦੇ ਹਾਂ। ਹੈਰਾਨੀਜਨਕ ਕਿ ਬਹੁਤ ਜ਼ਿਆਦਾ ਗਿਣਤੀ 'ਤੇ ਜਿਹੜੇ ਨਸ਼ਾ ਤਸਕਰ ਨੇ ਇਸ ਟਾਈਮ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ। ਔਰ ਲੋਕਾਂ ਨੂੰ ਇਹੀ ਸਮਝਾਇਆ ਗਿਆ ਕਿ ਜੇਕਰ ਤੁਸੀਂ ਨਸ਼ਾ ਛੱਡੋਗੇ, ਭਾਵੇਂ ਕੋਈ ਨਸ਼ਾ ਤਸਕਰ ਪਿੰਡ 'ਚ ਹੋਕਾ ਦੇ ਰਿਹਾ ਵੀ ਚਿੱਟਾ ਲੈ ਲਓ, ਜੋ ਵੀ ਹੋਰ ਡਰੱਗ ਲੈ ਲਓ, ਜੇ ਲੋਕ ਹੀ ਨਾ ਕਰ ਦੇਣਗੇ ਤਾਂ ਤਾਂ ਹੀ ਵਿਕਣਾ ਬੰਦ ਹੋਊਗਾ ਇਹ।
ਸਰ, ਇੱਕ ਸਮਾਣੇ ਦੇ ਮੁਰਾਦਪੁਰਾ ਪਿੰਡ ਸੁਣੀਦਾ ਵੀ ਜ਼ਿਆਦਾ ਜਿਹੜਾ ਆਪਣੇ ਇਲਾਕੇ ਨਾਲੋਂ ਉਸ ਏਰੀਏ ਦੇ ਵਿੱਚੋਂ ਨਸ਼ਾ ਜਿਹੜਾ ਸਪਲਾਈ ਹੁੰਦਾ ਆਪਣੇ
ਇਹ ਨੌਜਵਾਨ।
ਹਾਂ, ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ ਜੀ।
ਭਵਾਨੀਗੜ੍ਹ ਦੇ ਵਿੱਚ।
ਸਮਾਣੇ ਦੇ ਕੋਲ ਮੁਰਾਦਪੁਰ ਪਿੰਡ ਹੈ। ਜ਼ਿਆਦਾਤਰ ਅਸੀਂ ਜਦੋਂ ਇੱਥੇ ਪੁੱਛਦੇ ਹਾਂ ਜੌਲੀਆਂ ਵਾਲਿਆਂ ਨੂੰ ਵੀ, ਹੋਰ ਵੀ ਕਿੱਥੋਂ ਲੈ ਕੇ ਆਉਂਦੇ ਹੋ, ਮੁਰਾਦਪੁਰ ਇੱਕ ਬਹੁਤ ਹੀ ਬਦਨਾਮ ਪਿੰਡ ਹੈ। ਮੈਂ ਪਹਿਲਾਂ ਡੀ ਐਸ ਪੀ ਪਾਤੜਾਂ ਵੀ ਰਹਿ ਕੇ ਆਇਆ, ਤਾਂ ਉੱਥੇ ਵੀ ਪਟਿਆਲਾ ਪੁਲਿਸ ਵੱਲੋਂ ਤਕਰੀਬਨ ਹਫ਼ਤੇ ਦਸ ਦਿਨ ਬਾਅਦ ਘੱਟੋ ਘੱਟ ਤਿੰਨ ਚਾਰ ਸੌ ਬੰਦਾ ਫੌਜ ਪੁਲਿਸ ਦਾ ਇਕੱਠਾ ਕਰਕੇ, ਤਾਂ ਮਤਲਬ ਫੋਰਸ ਦਾ ਅਚਾਨਕ ਉਸ ਪਿੰਡ ਦੀ ਘੇਰਾਬੰਦੀ ਕਰਕੇ ਸਮੇਂ-ਸਮੇਂ ਸਿਰ ਸਰਚ ਕੀਤੀ ਜਾਂਦੀ ਹੈ। ਉੱਥੇ ਹੈਰਾਨੀਜਨਕ ਹੈ ਕਿ ਮੈਂ ਖੁਦ ਬਹੁਤ ਵਾਰੀ ਉਸ ਸਰਚ 'ਚ ਭਾਗ ਲਿਆ, ਬਹੁਤ ਘਰ ਸੁੰਨੇ ਪਏ ਨੇ, ਸਿਰਫ ਲੇਡੀਜ਼ ਨੇ, ਬਹੁਤ ਸਾਰੇ ਉੱਥੇ ਜਿਹੜੇ ਜੈਂਟਸ ਨੇ ਜੇਲ੍ਹਾਂ 'ਚ ਬੰਦ ਨੇ, ਅਤੇ ਉਸ ਤੋਂ ਇਲਾਵਾ ਔਰਤਾਂ ਵੀ। ਹੁਣ ਇੱਥੋਂ ਤੱਕ ਕਿ ਨਸ਼ਾ ਤਸਕਰਾਂ ਨੇ ਆਪਣੇ ਤਰੀਕੇ ਬਦਲਦਿਆਂ ਹੋਇਆਂ ਆਪ ਘਰੇ ਰਹਿ ਕੇ ਬੱਚਿਆਂ ਨੂੰ ਵੀ ਆਪਣੇ ਨੂੰ ਇਸ ਕੰਮ 'ਚ ਇਨਵੋਲਵ ਕਰ ਲਿਆ, ਆਪ ਘਰੇ ਰਹਿ ਕੇ, ਕਿਉਂਕਿ ਹੁਣ ਇਹਨਾਂ ਨੇ ਨਵੇਂ-ਨਵੇਂ ਢੰਗ ਬਣਾ ਲਏ ਆ ਕਿ ਔਨਲਾਈਨ ਜਿਹੜੀ ਹੈ ਪੇਮੈਂਟ ਇਹਨਾਂ ਦੇ ਮੋਬਾਈਲ 'ਚ ਆ ਜਾਂਦੀ ਤੇ ਆਪਣੇ ਬੱਚੇ ਨੂੰ, ਛੋਟੇ ਨੂੰ ਨਸ਼ਾ ਤਸਕਰ ਕੋਲੇ, ਕਿਉਂਕਿ ਬਹੁਤ ਸਮਾਲ ਕੁਆਂਟੀਟੀ 'ਚ ਹੁੰਦਾ ਹੈ, ਕਿਤੇ ਵੀ ਲੁਕਾ ਛੁਪਾ ਕੇ ਇੱਕ ਬੱਚੇ ਤੇ ਜਿੱਥੇ ਆਪਾਂ ਸ਼ੱਕ ਹੀ ਨਹੀਂ ਕਰ ਸਕਦੇ, ਉਹਨੂੰ ਦੱਸਿਆ ਜਾਂਦਾ ਕਿ ਫਲਾਣੇ ਮੋੜ ਤੇ ਜਾ ਕੇ ਉੱਥੇ ਖੜ੍ਹ ਜਾ, ਉੱਥੋਂ ਤੇਰੇ ਤੋਂ ਲੈ ਜਾਊਗਾ। ਪਰ ਇਹ ਜਿੰਨਾ ਮਰਜ਼ੀ ਲੁਕ ਛਿਪ ਕੇ ਕਰ ਲੈਣ, ਫੜੇ ਤਾਂ ਜਾਂਦੇ ਨੇ ਇਹ।
ਇਹ ਨੌਜਵਾਨ ਨੇ ਜਿਹੜੇ ਨਸ਼ਾ ਛੱਡਣ ਵਾਲੇ ਜੀ, ਇਹ ਵੱਖ-ਵੱਖ ਪਿੰਡਾਂ ਤੋਂ ਆਏ ਜੀ, ਕਿਸ ਤਰ੍ਹਾਂ?
ਹਾਂਜੀ, ਇਹ ਮੇਰੇ ਥਾਣੇ ਭਵਾਨੀਗੜ੍ਹ ਦੇ ਏਰੀਏ ਦੇ ਵੱਖ-ਵੱਖ ਪਿੰਡਾਂ ਦੇ ਨੇ, ਠੀਕ ਹੈ, ਯੰਗ ਨੇ। ਇਹਨਾਂ ਦੀ ਅਸੀਂ ਵੀ ਕਾਉਂਸਲਿੰਗ ਕੀਤੀ ਹੈ। ਇਹਨਾਂ ਨੂੰ ਇਹ ਖੁਦ ਆਏ ਨੇ ਸਾਡੇ ਕੋਲ ਚੱਲ ਕੇ, ਇਹਨਾਂ ਦੇ ਪੇਰੈਂਟਸ ਵੀ ਸਾਡੇ ਕੋਲ ਆਏ ਨੇ। ਇਹ
ਇਹ ਹੈਰੋਇਨ ਦੇ ਆਦੀ ਨੇ ਜਾਂ ਹੋਰ ਕੋਈ ਨਸ਼ਾ ਕਰਦੇ ਨੇ ਜੀ ਸਰ?
ਨਹੀਂ, ਕਈ ਤਰ੍ਹਾਂ ਦੇ ਆ, ਅਲੱਗ-ਅਲੱਗ ਨਸ਼ੇ ਆ। ਜਿਵੇਂ ਇਹਨਾਂ ਨੇ ਦੱਸਣ ਮੁਤਾਬਕ ਕਿ ਪਹਿਲਾਂ ਸਾਨੂੰ ਜਿਹੜੇ ਆ ਕੋਈ ਪੁਰਾਣੇ ਜਿਹੜੇ ਨਸ਼ੇ ਦੇ ਸੌਦਾਗਰ ਆ, ਕਿਉਂਕਿ ਬੱਚੇ ਨੇ, ਬਹੁਤ ਛੋਟੀ ਉਮਰ ਦੇ ਨੇ, ਇਹਨਾਂ ਨੂੰ ਬਤੌਰ ਪਹਿਲਾਂ ਦੋ ਚਾਰ ਦਿਨ ਫ੍ਰੀ ਸਵਾਦ ਦੇ ਤੌਰ 'ਤੇ ਵੀ ਇੱਕ ਬਹੁਤ ਵਧੀਆ ਚੀਜ਼ ਹੈ, ਤੈਨੂੰ ਲੈ ਕੇ ਚੈੱਕ ਕਰਕੇ ਦੱਸੋ। ਅਤੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਲੱਗ ਜਾਂਦਾ ਕਿ ਹੁਣ ਇਹ ਦੋ ਚਾਰ ਦਿਨਾਂ 'ਚ ਆਦੀ ਹੋ ਗਏ ਨੇ, ਮੁੜ ਕੇ ਇਹਨਾਂ ਨੂੰ ਵੀ ਬਹੁਤ ਝਟਕਾ ਲੱਗਦਾ ਜਦੋਂ ਕਹਿੰਦੇ ਇਹ ਤਾਂ ਚੀਜ਼ ਪੰਜ ਸੌ ਦੀ ਜਾਂ ਹਜ਼ਾਰ ਦੀ ਮਿਲੂਗੀ।
ਮੈਂ ਤੁਹਾਨੂੰ ਨਾ ਮੈਂ ਨਾ ਬੈਕ ਕਾਲ ਕਰਕੇ ਦੱਸਦਾ, ਮੈਂ ਦਰਅਸਲ ਮੈਂ ਬੈਠਾ ਸੀ ਨਾ, ਫਿਰ ਹੁਣੇ ਦਸ ਪੰਦਰਾਂ ਮਿੰਟਾਂ ਨੂੰ ਬੈਕ ਕਾਲ ਕਰ।
ਜਦੋਂ ਤੱਕ ਇਹਨਾਂ ਨੂੰ ਪਤਾ ਲੱਗ ਜਾਂਦਾ, ਇਹ ਦਲਦਲ 'ਚ ਧੱਸ ਚੁੱਕੇ ਹੁੰਦੇ ਨੇ। ਅਤੇ ਉਹੀ ਅਸੀਂ ਕਾਉਂਸਲਿੰਗ ਕਰਕੇ ਇਹਨਾਂ ਨੂੰ ਉਹ ਦਲਦਲ 'ਚੋਂ ਬਾਹਰ ਕੱਢ ਰਹੇ ਹਾਂ। ਇਹਨਾਂ ਨੂੰ ਸਮਝਾਇਆ ਗਿਆ ਕਿ ਤੁਸੀਂ ਯੰਗ ਹੋ, ਛੱਡ ਸਕਦੇ ਹੋ, ਇੱਕ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਹੋ, ਆਪਦੇ ਘਰ-ਬਾਰ ਵਸਾਓ, ਵਧੀਆ ਜਗ੍ਹਾ ਤੁਹਾਡੇ ਵਿਆਹ ਹੋਣਗੇ, ਤੁਸੀਂ ਆਪਦਾ ਪਰਿਵਾਰ ਵਸਾਓ।
ਬਸ ਪੰਜ ਪੰਜ ਸੱਤ ਮਿੰਟ ਲੱਗਣਾ ਥਾਣੇ ਪਹੁੰਚਣ, ਬਸ ਬਾਹਰ ਨਿਕਲ ਬੈਕ ਕਾਲ।
ਘੱਟੋ ਘੱਟ ਵੀ ਜਿਹੜੇ ਤੁਹਾਡੇ ਮਾਂ ਪਿਓ ਤੁਹਾਡੇ ਲਈ ਹਰ ਰੋਜ਼ ਤੁਹਾਨੂੰ ਦੇਖ ਕੇ ਮਤਲਬ ਇੱਕ ਤਰ੍ਹਾਂ ਦੇ ਮਰਨ ਹੋ ਜਾਂਦਾ ਉਹਨਾਂ ਦਾ, ਕਿ ਤੁਸੀਂ ਉਹਨਾਂ ਨੂੰ ਉਹਨਾਂ ਦੇ ਚਿਹਰੇ 'ਤੇ ਖੁਸ਼ੀਆਂ ਲਿਆਓ। ਸਭ ਤੋਂ ਵੱਧ ਮਤਲਬ ਤੁਹਾਡੇ ਤੋਂ ਆਪਦੇ ਮਾਂ ਪਿਓ ਦੇ ਵੀ ਚਿਹਰੇ 'ਤੇ ਖੁਸ਼ੀਆਂ ਲਿਆਓ। ਉਹਨਾਂ ਨੇ ਤੁਹਾਨੂੰ ਜੰਮਿਆ ਪਾਲਿਆ, ਤੁਹਾਡੇ ਤੋਂ ਉਮੀਦਾਂ ਲਾਈਆਂ ਨੇ ਕਿ ਤੁਸੀਂ ਉਹਨਾਂ ਦੀ ਬੁਢਾਪੇ ਦੀ ਲਾਠੀ ਬਣੋਗੇ, ਪਰ ਤੁਸੀਂ ਉਹਨਾਂ ਦੀ ਪਰੇਸ਼ਾਨੀ ਦਾ ਕਾਰਨ ਨਾ ਬਣੋ।
ਸਰ, ਜਿਹੜੇ ਇਹਨਾਂ ਨੂੰ ਫ੍ਰੀ 'ਚ ਦੇ ਕੇ ਨਸ਼ੇ ਦੀ ਦਲਦਲ 'ਚ ਧਕੇਲਦੇ ਨੇ, ਇੱਕ ਚੈਨ ਸਿਸਟਮ ਰਾਹੀਂ ਤੁਸੀਂ ਉਹਨਾਂ ਦੇ ਮਗਰ ਉਹ ਕਰ ਰਹੇ ਹੋ, ਤੇ ਉਹ ਯਾਨੀ ਕਿ ਹੁਣ ਵੀ ਜਾਰੀ ਹੈ ਇਹਨਾਂ ਤੋਂ ਵੀ ਜਿਸ ਤਰ੍ਹਾਂ ਜਿਹੜੇ ਇਹਨਾਂ ਨੂੰ ਕੋਈ ਦਲਦਲ 'ਚ ਧਕੇਲਣ ਵਾਲੇ ਨੇ?
ਹਾਂ ਬਿਲਕੁਲ ਜੀ, ਅਸੀਂ ਲਗਾਤਾਰ ਜਿਸ ਦਾ ਮਾੜਾ ਜਿਹਾ ਵੀ ਹੱਥ ਹੈ, ਭਾਵੇਂ ਪੀਂਦਾ, ਭਾਵੇਂ ਵੇਚਦਾ, ਭਾਵੇਂ ਮੋਬਾਈਲ 'ਤੇ ਦੱਸਦਾ ਹੀ ਏ ਵੀ ਉੱਥੋਂ ਜਾ ਕੇ ਲੈ ਆਓ, ਮੈਂ ਨਾਲ ਚਲੇ ਜਾਂਦਾ। ਆਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਤੁਹਾਡੇ ਪਿੱਛੇ ਅਜੇ ਚਾਰ ਪੰਜ ਦਿਨ ਹੀ ਪਹਿਲਾਂ ਦੱਸ ਕੇ ਤੁਹਾਨੂੰ ਹਟੇ ਹਾਂ ਕਿ ਅਸੀਂ ਜਿਹਦਾ ਬੰਦੇ ਦਾ ਥੋੜ੍ਹੀ ਜਿਹੀ ਵੀ ਸ਼ਮੂਲੀਅਤ ਸਾਹਮਣੇ ਆਉਂਦੀ ਆ ਤਾਂ ਉਹ ਸਲਾਖਾਂ ਦੇ ਪਿੱਛੇ ਹੋਊਗਾ। ਤਾਂ।
ਹਾਂਜੀ ਕਾਕਾ ਜੀ, ਤੁਹਾਨੂੰ ਅੱਜ ਭਵਾਨੀਗੜ੍ਹ ਥਾਣੇ ਲਿਆਂਦਾ ਗਿਆ, ਕੀ ਕਹੋਗੇ ਤੁਸੀਂ?
ਅਸੀਂ ਆਪ ਨਸ਼ਾ ਛੱਡਣ ਆਏ ਜੀ ਅਤੇ ਸਾਨੂੰ ਥਾਣੇ ਲਿਆਂਦਾ ਗਿਆ। ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਥਾਣੇ ਵਿੱਚ ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ ਸਾਰਿਆਂ ਦੀ ਮਦਦ ਨਾਲ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਦਿਲੋਂ ਛੱਡਣਾ ਚਾਹੁੰਦੇ ਹਾਂ। ਅਸੀਂ ਬਹੁਤ ਮੁਸ਼ਕਲ ਸਾਹਮਣਾ ਕਰਾਂਗੇ ਜਿਹੜੇ ਵੀ ਮੁਸ਼ਕਲਾਂ ਆਉਣਗੀਆਂ।
ਕਿਹੜੇ ਕਿਹੜੇ ਨਸ਼ੇ ਕਰਦੇ ਰਹੇ ਹੋ ਪਹਿਲਾਂ ਤੁਸੀਂ?
ਅਸੀਂ ਜੀ ਬਸ ਗੋਲੀਆਂ ਵਗੈਰਾ ਜੀ, ਗੋਲੀਆਂ ਤੋਂ ਹੌਲੀ ਹੌਲੀ ਯਾਰ ਦੋਸਤ ਮਿਲੀ ਗਏ, ਸਟਰੈਟੀ ਮਿਲੀ ਗਈ। ਇੱਕ ਦੋ ਦਿਨ ਅਗਲੇ ਨੇ ਸਾਨੂੰ ਲਵਾਇਆ ਫਰੀ ਵੀ ਆਹ ਲਾ ਕੇ ਦੇਖੋ ਵਾਈਟ। ਹੌਲੀ ਹੌਲੀ ਅਸੀਂ ਦਲਦਲ 'ਚ ਫਸ ਗਏ, ਬਹੁਤ ਪਛਤਾ ਰਹੇ ਹਾਂ ਹੁਣ ਜੀ।
ਕਿੱਥੋਂ ਲਿਆਉਂਦੇ ਸੀ ਨਸ਼ਾ ਇਹ ਤੁਸੀਂ?
ਜੌਲੀਆਂ ਤੋਂ ਜੀ।
ਕਿੰਨੇ ਦਾ ਲਿਆਉਂਦੇ ਸੀ ਇਹ?
ਲਿਆਉਂਦੇ ਤੇ ਜੀ ਬਸ ਹਜ਼ਾਰ, ਪੰਜ ਸੌ, ਹ ਦੋ ਹਜ਼ਾਰ ਐਵੇਂ ਵਿੱਚ ਵਿੱਚ।
ਇੱਕ ਦਿਨ ਚ ਕਈ ਵਾਰ ਨਸ਼ਾ ਲਿਆਉਂਦੇ ਸੀ ਤੁਸੀਂ?
ਦੋ ਵਾਰ ਤਾਂ ਪੱਕਾ ਜੀ।
ਪੈਸੇ ਕਿੱਥੋਂ ਆਉਂਦੇ ਜੀ ਤੁਹਾਡੇ?
ਪੈਸੇ ਜੀ ਬਸ ਕੀ ਕਰੀਏ ਜੀ, ਹੋ ਜਾਂਦੇ ਤੇ ਪੈਸੇ ਘਰੋਂ ਮਿਲ ਜਾਂਦੇ ਤੇ ਲੜਦੇ ਤੇ ਘਰੇ ਕਲੇਸ਼ ਕਰਦੇ ਤੇ।
ਹਾਂਜੀ ਸਰ, ਅੱਜ ਤੁਸੀਂ ਆਪਣੇ ਥਾਣੇ ਪਹੁੰਚੇ ਹੋ, ਕਿਸ ਸੰਬੰਧ ਦੇ ਵਿੱਚ ਪਹੁੰਚੇ ਹੋ?
ਅੱਜ ਜਿਵੇਂ ਕਿ ਪਿਛਲੇ ਦਿਨੀ ਅਸੀਂ ਦੇਖਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਪੰਜਾਬ ਸਰਕਾਰ, ਡੀਜੀਪੀ ਪੰਜਾਬ, ਐਸਐਸਪੀ ਸੰਗਰੂਰ, ਉਹਨਾਂ ਦੀ ਰਹਿਨੁਮਾਈ ਹੇਠ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ, ਜਿਵੇਂ ਕਿ ਡੀਐਸਪੀ ਭਵਾਨੀਗੜ੍ਹ, ਥਾਣਾ ਮੁਖੀ ਗੁਰਨਾਮ ਸਿੰਘ ਜੀ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਨਸ਼ੇ ਨੂੰ ਛੁਡਾਉਣ ਵਾਸਤੇ ਜਿਹੜੀਆਂ ਜਾਗਰੂਕ ਇੱਕ ਕੈਂਪ ਜਿਹਨਾਂ ਵੱਲੋਂ ਲਾਏ ਜਾਂਦੇ ਨੇ। ਦੋ ਦਿਨ ਪਹਿਲਾਂ ਸਾਡੇ ਪਿੰਡ ਕਾਕੜਾ ਵਿਖੇ ਇਹਨਾਂ ਵੱਲੋਂ ਇੱਕ ਜਾਗਰੂਕ ਕੈਂਪ ਜਿਹੜਾ ਲਾਇਆ ਗਿਆ। ਲੋਕਾਂ ਦੇ ਵਿੱਚ ਜਾ ਕੇ ਇੱਕ ਪਰਿਵਾਰ ਦੀ ਤਰ੍ਹਾਂ ਪਰਿਵਾਰ ਦੀ ਤਰ੍ਹਾਂ ਜਾ ਕੇ ਗੱਲਬਾਤ ਕੀਤੀ, ਉਹਨਾਂ ਦਾ ਦੁੱਖ ਦਰਦ ਸਮਝਿਆ ਤੇ ਉਹਨਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਪਰਿਵਾਰ ਦੀ ਤਰ੍ਹਾਂ ਇਹਨਾਂ ਨੂੰ ਆਪਣੇ ਬੱਚੇ ਸਮਝਦੇ ਹੋਏ ਇਹਨਾਂ ਦਾ ਇੱਕ ਨਸ਼ਾ ਜਿਹੜਾ ਸੀ ਉਹ ਛੁਡਾਉਣ ਦੇ ਲਈ ਇੱਕ ਮੁਹਿੰਮ ਚਲਾਈ ਹੈ, ਜਿਹਦੇ ਵਿੱਚ ਫ੍ਰੀ ਆਫ ਕਾਸਟ, ਬਿਲਕੁਲ ਫ੍ਰੀ ਜਿਹੜਾ ਸਰਕਾਰ ਵੱਲੋਂ ਸਰਕਾਰੀ ਨਸ਼ਾ ਛੁਡਾਊ ਕੇਂਦਰ ਜਿਹੜਾ ਘਾਬਦਾਂ ਵਿਖੇ ਸਾਡੇ ਖੋਲ੍ਹਿਆ ਗਿਆ, ਜਿਹ 'ਚ ਬਿਨਾਂ ਕੋਈ ਵੀ ਪੈਸਾ ਨਹੀਂ ਲੱਗਦਾ। ਉਹਨਾਂ ਬਾਰੇ ਜਾਗ੍ਰਿਤੀ ਦੇ ਕੇ ਇਹਨਾਂ ਨੇ ਜਿਹੜੀ ਬਹੁਤ ਪਰਿਵਾਰ ਉੱਥੇ ਹੀ ਤਿਆਰ ਸਾਡੇ ਨਾਲ ਕੈਂਪ ਦੇ ਵਿੱਚ ਹੋ ਗਏ ਸੀ ਵੀ ਜਿਹੜੇ ਆਪਣੇ ਬੱਚਿਆਂ ਨੂੰ ਨਸ਼ਾ ਛਡਾਉਣਾ ਚਾਹੁੰਦੇ ਸੀ, ਉਹ ਅੱਗੇ ਆਏ ਬਿਲਕੁਲ। ਤੇ ਬਿਲਕੁਲ ਅੱਜ ਦੇਖੋ ਮੇਰੇ ਪਿੰਡ ਨਗਰ ਤੋਂ ਦੋ ਬੱਚੇ, ਜਿਹੜੇ ਬੱਚੇ ਵੀ ਆਪ ਤਿਆਰ ਹੋਏ ਨੇ ਕਿ ਵੀ ਸਾਨੂੰ ਇਸ ਦਲਦਲ ਦੇ ਵਿੱਚੋਂ ਬਾਹਰ ਕੱਢ ਲਓ, ਕਿਉਂਕਿ ਹੁਣ ਉਹਨਾਂ ਨੂੰ ਪੈਸਾ ਦੇ ਕੇ ਵੀ ਜਿਹੜੀ ਇਹ ਚੀਜ਼ ਆ ਬਿਲਕੁਲ ਨਹੀਂ ਮਿਲ ਰਹੀ, ਸਖਤਾਈ ਬਹੁਤ ਹੋਈ ਪਈ ਹੈ।
ਕਿੰਨੇ ਕੁ ਮਾਪੇ ਆਏ ਨੇ ਅੱਗੇ ਜੀ?
ਤੇ ਅੱਜ ਉਹ ਇਹ ਗੱਲ ਕਹਿੰਦੇ ਨੇ ਵੀ ਸਾਨੂੰ ਮਰਨ ਨਾਲੋਂ ਜੇ ਅੱਜ ਤੁਸੀਂ ਬਚਾ ਲਓ, ਸਾਡੇ ਵਰਗਾ ਇਸ ਵਰਗਾ ਕੋਈ ਭਲਾ ਨਹੀਂ ਹੈ। ਸੋ ਇਸ ਦੇ ਚਲਦਿਆਂ ਐਸਐਸਪੀ ਸੰਗਰੂਰ, ਡੀਜੀ ਡੀਐਸਪੀ ਭਵਾਨੀਗੜ੍ਹ, ਇਹਨਾਂ ਨੇ ਪਿੰਡਾਂ ਦੇ ਵਿੱਚ, ਐਸਐਚਓ ਭਵਾਨੀਗੜ੍ਹ ਨੇ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਬਣਾਈਆਂ ਨੇ, ਉਹ ਕਮੇਟੀਆਂ ਵੀ ਅਸੀਂ ਸਾਂਝੇ ਤੌਰ ਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰੇ ਭਾਈਚਾਰੇ ਸਾਂਝ ਨੂੰ ਦੇਖ ਕੇ ਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਬੰਦੇ ਅਸੀਂ ਲੈ ਕੇ ਜਿਹੜੀ ਉਹ ਟੀਮ ਬਣਾਈ ਹੈ। ਅਸੀਂ ਲਗਾਤਾਰ ਮਾਪਿਆਂ ਨਾਲ ਸੰਪਰਕ ਦੇ ਵਿੱਚ ਹੋਰ ਵੀ ਲੱਗੇ ਹੋਏ ਆ, ਜਿਹੜੇ ਸਾਡੇ, ਮੈਂ ਮਰੀਜ਼ ਕਹੂੰਗਾ ਇਹਨਾਂ ਨੂੰ, ਕਿਉਂਕਿ ਇਹ ਵਿਚਾਰੇ ਮਰੀਜ਼ ਨੇ, ਪੀੜਤ ਨੇ। ਇਹਨਾਂ ਦੇ ਭਲੇ ਦੇ ਖਾਤਰ ਅਸੀਂ ਅੱਗੇ ਸਾਰੀ ਕਮੇਟੀ ਆ ਕੇ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅੱਜ ਦੋ ਬੱਚਿਆਂ ਤੋਂ ਅਸੀਂ ਸ਼ੁਰੂਆਤ ਕੀਤੀ ਆਪਣੇ ਨਗਰ ਤੋਂ। ਬਾਕੀ ਵੀ ਜਿਹੜੇ ਸਾਡੇ ਬੱਚੇ ਦਲਦਲ 'ਚ ਇਸ 'ਚ ਧਸੇ ਹੋਏ ਨੇ, ਅਸੀਂ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਨੂੰ ਬੱਚਿਆਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਾ ਕੇ ਪਿੱਛੋਂ ਪਰਿਵਾਰਾਂ ਦੀ ਜਿਹੜੀ ਹੋਰ ਮਦਦ ਆ ਉਹ ਵੀ ਬਿਲਕੁਲ ਅਸੀਂ ਕਰਾਂਗੇ।